प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਅਪ੍ਰੈਸ਼ਨ ਸੀਲ ਤਹਿਤ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਹਰਿਆਣਾ ਅਤੇ ਰਾਜਸਥਾਨ ਪੁਲਿਸ ਨਾਲ ਸਾਂਝੇ ਤੌਰ ਤੇ ਚਲਾਇਆ ਗਿਆ ਸਰਚ ਅਭਿਆਨ। ਐਸਐਸਪੀ ਸ੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ ਵੱਲੋਂ ਜ਼ਿਲ੍ਹਾ ਅੰਦਰ ਨਸ਼ਿਆਂ ਅਤੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਚਲਦਿਆਂ ਆਪਰੇਸ਼ਨ ਸੀਲ ਚਲਾਇਆ ਗਿਆ, ਜਿਸ ਤਹਿਤ ਪੰਜਾਬ ਦੇ ਨਾਲ ਲੱਗਦੇ ਦੂਸਰੇ ਸੂਬਿਆਂ ਦੀਆਂ ਲੱਗਦੀਆਂ ਸਰਹੱਦਾਂ ਤੇ ਨਾਕਾਬੰਦੀ ਕਰਕੇ ਦੂਸਰੇ ਸੂਬਿਆਂ ਦੀ ਪੁਲਿਸ ਨਾਲ ਸਾਂਝੇ ਤੌਰ ਤੇ ਚੈਕਿੰਗ ਕੀਤੀ ਗਈ। ਇਸ ਮੌਕੇ ਰਮਨਪ੍ਰੀਤ ਸਿੰਘ ਡੀਐਸਪੀ ਡੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਆਪਰੇਸ਼ਨ ਸੀਲ ਤਹਿਤ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਸਰਹੱਦ ਨਾਲ ਲੱਗਦੀਆਂ ਹਰਿਆਣਾ ਅਤੇ ਰਾਜਸਥਾਨ ਦੀਆਂ ਸਰਹੱਦਾਂ ਤੇ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਹਰਿਆਣਾ ਅਤੇ ਰਾਜਸਥਾਨ ਪੁਲਿਸ ਨਾਲ ਮਿਲ ਕੇ ਸਾਂਝੇ ਤੌਰ ਤੇ ਸਰਚ ਆਪਰੇਸ਼ਨ ਚਲਾਇਆ ਗਿਆ। ਉਹਨਾਂ ਦੱਸਿਆ ਕਿ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਸਰਹੱਦ ਤੇ ਹਰਿਆਣਾ ਅਤੇ ਰਾਜਸਥਾਨ ਸੂਬਿਆਂ ਦੀਆਂ ਸਰਹੱਦਾਂ ਤੇ ਕੁੱਲ ਉੱਨੀ ਨਾਕੇ ਲਗਾਏ ਗਏ ਹਨ, ਜਿਨ੍ਹਾਂ ਵਿੱਚ ਤੇਰਾਂ ਨਾਕੇ ਹਰਿਆਣਾ ਅਤੇ ਛੇ ਨਾਕੇ ਰਾਜਸਥਾਨ ਸਰਹੱਦ ਨਾਲ ਲਾਏ ਗਏ ਹਨ। ਇਹਨਾਂ ਨਾਕਿਆਂ ਤੇ ਹਰਿਆਣਾ ਪੁਲਿਸ ਅਤੇ ਰਾਜਸਥਾਨ ਪੁਲਿਸ ਵੱਲੋਂ ਸਾਂਝੇ ਤੌਰ ਤੇ ਚੈਕਿੰਗ ਕੀਤੀ ਗਈ।
ਅ, ਬਿਲਕੁਲ ਜੀ, ਅੱਜ ਸਾਡੇ ਡੀਜੀਪੀ ਸਾਹਿਬ ਮਾਨਯੋਗ ਗੌਰਵ ਯਾਦਵ ਜੀ, ਉਹਨਾਂ ਵੱਲੋਂ ਸਪੈਸ਼ਲ ਹਦਾਇਤ ਤੇ ਅੱਜ ਜਿੰਨੇ ਵੀ ਸਾਡੇ ਪੰਜਾਬ ਦੇ ਐਡਜੋਇਨਿੰਗ ਅਦਰ ਸਟੇਟਸ ਦੇ ਨਾਲ ਲੱਗਦੇ ਰੂਟਸ ਨੇ, ਸਾਰੇ ਆਲ ਪੰਜਾਬ ਤੇ ਅ, ਇਹ ਨਾਕਾਬੰਦੀ ਹੋ ਰਹੀ ਹੈ। ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਲੀਡਰਸ਼ਿਪ ਹੇਠ ਅੱਜ ਸ਼੍ਰੀ ਮੁਕਤਸਰ ਸਾਹਿਬ ਨਾਲ ਆਪਰੇਸ਼ਨ ਸੀਲ ਚੌਦਾਂ ਦੇ ਤਹਿਤ ਅੱਜ ਟੋਟਲ ਐਡਜੋਇਨਿੰਗ ਜਿਵੇਂ ਹਾਈਵੇ ਪਲੱਸ ਵਿਲੇਜ ਰੋਡਸ ਹੈ, ਸਾਰਿਆਂ ਦੇ ਕੁੱਲ ਮਿਲਾ ਕੇ ਉੱਨੀ ਨਾਕੇ ਲਾਏ ਗਏ ਆ ਤੇ ਅਸੀਂ ਡੇਢ ਸੌ ਦੇ ਕਰੀਬ ਮੁਲਾਜ਼ਮ ਤੈਨਾਤ ਕੀਤੇ ਉਹਨਾਂ ਤੇ। ਸੋ ਯੁੱਧ ਨਸ਼ਿਆਂ ਵਿਰੁੱਧ, ਸੋ ਉਹਦੇ ਤਹਿਤ ਲਗਾਤਾਰ ਕਾਰਵਾਈਆਂ ਹੋ ਰਹੀਆਂ। ਸੋ ਪਬਲਿਕ ਵੱਲੋਂ ਸਾਨੂੰ ਫੀਡਬੈਕ ਵੀ ਬਹੁਤ ਪੋਜ਼ਿਟਿਵਲੀ ਮਿਲੀ ਹੈ। ਸੋ ਉਸੇ ਲੜੀ ਤਹਿਤ ਹੀ ਇਹ ਇੱਕ ਸਪੈਸ਼ਲ ਨਾਕਾਬੰਦੀ ਵੀ ਅੱਜ ਕੀਤੀ ਗਈ ਹੈ, ਜਿਹਨੂੰ ਇੱਕ ਨਾਮ ਦਿੱਤਾ ਗਿਆ ਆਪਰੇਸ਼ਨ ਸੀਲ ਚੌਦਾਂ। ਸੋ ਇਹਦੇ ਵਿੱਚ ਸਾਡਾ ਸਪੈਸ਼ਲ ਫੋਕਸ ਇਹ ਰਹੂਗਾ ਕਿ ਜੋ ਵੀ ਇੰਟਰ ਸਟੇਟ ਕੋਈ ਸਮਗਲਿੰਗ ਡਰੱਗਸ ਦੀ ਚੱਲ ਰਹੀ ਹੈ ਜਾਂ ਕੋਈ ਵੈਪਨਸ ਦੀ ਸਮਗਲਿੰਗ ਜਾਂ ਕਿਸੇ ਕਿਸਮ ਦੀ ਕੋਈ ਸ਼ਰਾਰਤੀ ਅਨਸਰ ਜੋ ਵੀ ਇਲੀਗਲ ਕੰਮ ਕੋਈ ਕਰਨਾ ਚਾਹੁੰਦੇ ਆ ਥਰੂ ਇੰਟਰ ਸਟੇਟ ਕਨੈਕਟੀਵਿਟੀ, ਤਾਂ ਉਹਨੂੰ ਨੈਬ ਕਰਨ ਲਈ ਅੱਜ ਅਸੀਂ ਸਪੈਸ਼ਲ ਚੈਕਿੰਗਸ ਕਰ ਰਹੇ ਹਾਂ। ਸੋ two wheeler, four wheelers, buses ਜਾਂ ਹੈਵੀ ਵਹੀਕਲਸ ਜਿੰਨੇ ਵੀ ਹੈ, ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਜੋ ਵੀ ਫਰਦਰ ਇਸ ਤੇ ਹੋਰ ਅਪਡੇਟ ਆਊਗੀ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ।
Giddarbaha से पत्रकार गोविंद गुप्ता की रिपोर्ट।